ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸ਼ਾਰਟ ਵੀਡੀਓ ਬਣਾ ਰਹੇ ਹਾਂ ਜੀ ਆਪਾਂ ਬਾਈ ਮਲਕੀਤ ਦੇ ਘਰੋਂ, ਪਿੰਡ ਝੋੜ 'ਚ ਖੜੇ ਆ, ਤਹਿਸੀਲ ਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਪਹਿਲਣ ਝੋਟੀ ਵਿਕਾਊ ਆ, ਪੂਰੀ ਵੀਡੀਓ ਆਪਾਂ ਕਵਰ ਕੀਤੀ ਆ ਵੀਰ ਦੇ ਘਰੋਂ। ਤੁਸੀਂ ਨਿਗਾਹ ਮਾਰੋ ਇੱਕ ਵਾਰੀ, ਕੱਦ ਕਾਠ ਦੀ ਚੈੱਕ ਕਰ ਲਓ, ਸਿੰਗ ਸੁੰਗ ਦੇਖ ਲਓ ਤੁਸੀਂ, ਬਾਡੀ ਬਣਤਰ ਦੀ ਚੈੱਕ ਕਰ ਲਓ ਤੇ ਮਗਰੋਂ ਆਪਾਂ ਥਣ ਹਵਾਨੇ ਤੁਹਾਨੂੰ ਦਿਖਾ ਦਿੰਨੇ ਆ। ਲੈ ਮਾਰੋ ਨਿਗਾਹ ਕਰਾਂ, ਕਰੋ ਚੈੱਕ, ਥਣਾਂ ਦਾ ਸਾਈਜ਼ ਚੈੱਕ ਕਰ ਲਓ ਤੇ ਵਿੱਥੀ ਚੈੱਕ ਕਰ ਲਓ ਤੁਸੀਂ ਕਿੰਨੀ ਕੁ ਪਈ ਆ, ਹਜੇ ਢਿੱਲ ਢੁੱਲ ਪਈ ਆ। ਬਾਕੀ ਪੂਰੀ ਜਾਣਕਾਰੀ ਨਾਲ ਆਪਾਂ ਵੀਡੀਓ ਕਵਰ ਕੀਤੀ ਆ ਤੇ ਬਾਕੀ ਨੰਬਰ ਆਪਾਂ ਲੈ ਕੇ ਦੇਵਾਂਗੇ, ਤੋਰ ਕੇ ਦਿਖਾਉਣੇ ਆ। ਮਗਰੋਂ ਚੈੱਕ ਕਰ ਲਓ ਹਜੇ ਢਿੱਲ ਢੁੱਲ ਕਿੰਨੀ ਕੁ ਪਈ ਆ, ਮਾਰੋ ਨਿਗਾਹ ਕਰਾਂ, ਥਣਾਂ ਦਾ ਸਾਈਜ਼ ਚੈੱਕ ਕਰ ਲਓ ਦੁਬਾਰੇ ਤੇ ਦੇਖ ਲਓ ਕਿੰਨਾ ਕੁ ਲਾਇਆ ਹਜੇ, ਤੇ ਥਣ ਵੀ ਸੋਹਣਾ ਲੱਗਿਆ, ਵਿੱਥੀ ਤੇ ਥਣ ਲੱਗਿਆ, ਕੱਲਾ ਥਣ ਲੱਗਿਆ। ਵੀ ਡਿਟੇਲ ਲੈਣੀ ਫੋਨ ਤੇ ਲੈ ਸਕਦੇ ਹੋ। ਤੇ ਆਪਣੀਆਂ ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਪਹਿਲਣ ਝੋਟੀ ਆ, ਪੰਦਰਾਂ ਦਿਨਾਂ ਦੀ ਕੱਚੀ ਆ ਹਜੇ, ਤੇ ਬਾਕੀ ਨੰਬਰ ਆਪਾਂ ਲੈ ਕੇ ਦੇਵਾਂਗੇ, ਸਕਰੀਨ ਤੇ ਨੰਬਰ ਚਲਾ ਦਾਂਗੇ, ਤੁਸੀਂ ਕੋਈ ਵੀ ਵੀਰ ਫੋਨ ਕਰ ਸਕਦਾ ਤੇ ਘਰੇ ਆ ਕੇ ਵੀਰ ਦੇ ਤੁਸੀਂ ਤਸੱਲੀ ਕਰ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਦੋਸਤੋ।